ਤੇ ਹਾਲਾਤ ਬਹੁਤ ਮਾੜੇ ਆ ਭਰਾ ਮੇਰੇ, ਵੀ ਜਿੰਨੇ ਵੀ ਕਹਿ ਦਈਏ ਹਾਲਾਤ ਓਨੇ ਕੁ ਮਾੜੇ ਆ ਹਨਾ। ਘਰਾਂ 'ਚ ਲੋਕਾਂ ਦੇ ਪਾਣੀ ਵੜਿਆ ਹੋਇਆ, ਫਸਲਾਂ ਤਬਾਹ ਹੋ ਗਈਆਂ ਹਨਾ, ਤੇ ਘਰ ਵੀ ਡਿੱਗਣ ਵਾਲੇ ਹੋਏ ਪਏ। ਜਿਨ੍ਹਾਂ ਦੇ ਘਰਾਂ ਦੇ ਵਿੱਚ ਅਸੀਂ ਗਏ ਆ, ਵਿੱਚ ਘਰਾਂ ਦੇ ਵਿੱਚ ਘੱਟੋ ਘੱਟ ਅੱਠ ਅੱਠ ਨੌ ਨੌ ਫੁੱਟ ਪਾਣੀ ਵੀ ਹੈ, ਛੱਤਾਂ ਦੇ ਨਾਲ ਪਾਣੀ ਲੱਗਣ ਤੇ ਹੋਇਆ ਪਿਆ ਗਾ, ਲੋਕਾਂ ਦਾ ਸਮਾਨ ਉੱਪਰ ਧਰਿਆ। ਪੰਜਾਬ ਸਰਕਾਰ ਕੋਲੇ ਇੱਕ ਪੰਜਾਬ ਸਰਕਾਰ ਹੱਥ ਧਰ ਕੇ ਦਿਖਾ ਦੇ ਵੀ ਸਾਡੀ ਆਹ ਕਿਸ਼ਤੀ ਆ। ਹਿਸਾਬ ਲਾ ਲਓ ਵੀ ਤਿੰਨ ਚਾਰ ਦਰਿਆ ਪੰਜਾਬ ਨੂੰ ਘੇਰਦੇ ਆ, ਇੱਕ ਇੱਕ ਕਿਸ਼ਤੀ ਹੱਥ ਧਰ ਕੇ ਕਹਿ ਦੇ ਸਰਦਾਰ Bhagwant Mann ਸਾਹਿਬ ਵੀ ਆਹ ਕਿਸ਼ਤੀ ਸਾਡੀ ਸਾਡੇ ਹਲਕੇ ਦੀ ਆ, ਸਾਡੇ ਪੰਜਾਬ ਦੀ, ਇੱਕ ਵੀ ਕਿਸ਼ਤੀ ਹੋਵੇ ਤਾਂ ਜਾਂ ਸੰਸਥਾ ਕੰਮ ਕਰ ਰਹੀਆਂ ਨੇ ਜਾਂ ਆਰਮੀ ਕੰਮ ਕਰ ਰਹੀ ਹੈ।
Bhagwant Mann ਤਾਂ ਕਹਿੰਦਾ ਵੀ ਮੈਂ ਜਿਹੜੇ ਹੜ੍ਹ ਪੀੜਤ ਇਲਾਕੇ ਨੇ ਉਹਨਾਂ ਵਾਸਤੇ ਆਪਣਾ ਹੈਲੀਕਾਪਟਰ ਦੇ ਆਇਆ ਵੀ ਲੋਕਾਂ ਨੂੰ ਕੱਢੋ ਤੁਸੀਂ ਇੱਥੇ ਰੈਸਕਿਊ।
ਹਾਂ, ਜਿੱਦੇ ਹੈਲੀਕਾਪਟਰ ਤੋਂ ਸਮਾਨ ਸਿੱਟਿਆ ਉਸ ਟਾਈਮ ਮੇਰੇ ਸਾਹਮਣੇ ਸਿੱਟਿਆ, ਮੈਂ ਉੱਥੇ ਸੀ ਪਿੰਡ ਬਾਹਮਣੀ ਵਾਲੇ, ਇਹਨਾਂ ਨੇ ਚੰਡੀਗੜ੍ਹ ਦੇ ਪਿੰਡ ਦੇ ਉੱਤੇ ਸਮਾਨ ਸਿੱਟਿਆ ਸੀਗਾ, ਉੱਥੇ ਲੋਕਾਂ ਦਾ ਨੁਕਸਾਨ ਹੀ ਕਰਿਆ ਇਹਨਾਂ ਨੇ। ਕਿਉਂਕਿ ਇੰਨੀ ਉੱਪਰੋਂ ਜੇ ਆਪਾਂ ਸਿੱਟਾਂਗੇ ਨਾ ਤੇ ਉਹ ਸਮਾਨ ਪਾਟੂਗੀ। ਬਾਕੀ ਇੱਕ ਉਹ ਵੀਡੀਓ ਵੀ ਵਾਇਰਲ ਹੋਈ ਪਈ ਜਿੱਥੇ ਹੈਲੀਕਾਪਟਰ ਲੈ ਕੇ ਕਿਸੇ ਲੋਕਾਂ ਨੇ ਗਾਲਾਂ ਵੀ ਕੱਢੀਆਂ, ਇਹਨੂੰ ਪਰੇ ਲੈ ਜਾ, ਕਿਉਂਕਿ ਜਿਹੜੇ ਛੱਤਾਂ ਦੇ ਉੱਤੇ ਬੈਠੇ ਤਰਪਾਲਾਂ ਤੇ ਵੀ ਉਹਨਾਂ ਨੇ ਤਰਪਾਲਾਂ ਵੀ ਟੱਕਰਤੀਆਂ ਇਹਨਾਂ ਨੇ। ਜੇ ਆਪਾਂ ਕਹਿੰਦੇ ਆ ਨਾ Bhagwant Mann ਸਾਹਿਬ ਨੂੰ ਇੰਨਾ ਹਮਦਰਦੀ ਆ ਨਾ, ਮੈਂ ਕਰ ਦੂੰ ਬਾਹ ਕਰ ਦੂੰ, ਹੁਣ ਮੋਦੀ ਦੇ ਪੈਰੀ ਜਾ ਕੇ ਕੋਈ ਡਿੱਗਿਆ, ਇਹਨਾਂ ਦਾ ਐਮਐਲਏ ਇਹਨਾਂ ਦੇ ਖਿਲਾਫ ਬੋਲਿਆ ਨਾ, ਉਹ ਤੋਂ ਗਨਮੈਨ ਵੀ ਖੋਲੇ। ਹੁਣ ਸਾਡੇ ਵਰਗੇ ਬੰਦੇ ਬੋਲਣਗੇ, ਇਹਨੇ ਸਾਡੇ ਤੇ ਛਿੱਤਰ ਵੀ ਮਾਰ ਸਕਦੇ ਆ। ਇਹਨਾਂ ਪੱਲੇ ਡੱਕਾ ਨਹੀਂ, ਕੱਲੀਆਂ ਗੱਲਾਂ ਆਈਆਂ, ਗੱਲਾਂ ਦਾ ਕੜਾਹ ਬਣਾਉਂਦੇ ਆ। ਇਹ ਦਿੱਲੀ ਵਾਲੇ ਇਹਨਾਂ ਦੇ ਰਾਜ ਕਰਦੇ ਆ, ਚੱਪਲੇ ਚੱਟ ਲੋਕ ਨੇ ਪੰਜਾਬ ਦੇ, ਇਹਨਾਂ ਨੂੰ ਕੋਈ ਸੰਸ ਨਹੀਂ, ਆਪਦੇ ਢਿੱਡਾਂ ਦਾ ਸੰਸ। ਸੱਤਰ ਸੱਤਰ ਗੱਡੀਆਂ 'ਚ ਘੁੰਮਦਾ ਯਾਰ, ਹਜੇ ਕਹਿੰਦੇ ਆਪਾਂ ਇਹ ਪੰਜਾਬ ਦਾ ਪੁੱਤ ਆ ਯਾਰ। ਪੰਜਾਬ ਦੇ ਪੁੱਤ ਤਾਂ ਉਹ ਹੁੰਦੇ ਜਿਹੜੇ ਅਣਧੜਕ ਹੋ ਕੇ ਤੁਰੇ ਫਿਰਦੇ ਆ, ਠੀਕ ਹੈ ਨਾ। ਕਿਹੜਾ ਪੰਜਾਬ ਦਾ ਪੁੱਤ ਆ, ਕੀ ਕਰਤਾ ਪੰਜਾਬ ਲਈ ਸਾਢੇ ਤਿੰਨ ਸਾਲਾਂ 'ਚ ਨੇ? ਆਪਦੇ ਐਮਐਲਏ ਦੇ ਬਗਾਵਤ ਕਰੀ ਜਾਂਦੇ ਆ। ਪੰਜਾਬ ਸਰਕਾਰ ਡੱਕਾ ਨਹੀਂ ਕਰ ਰਹੀ। ਹਜੇ ਇਹ ਕਹਿ ਰਹੇ ਆ ਵੀ ਜਿਹੜਾ ਸੁੱਕਾ ਰਾਸ਼ਨ ਆ ਰਿਹਾ ਸਾਡੇ ਕੋਲੇ ਜਮ੍ਹਾਂ ਕਰਾਓ, ਅਸੀਂ ਆਪ ਵੰਡਾਂਗੇ, ਕੋਈ ਦੂਰ ਤੇ ਕੁਛ ਨਹੀਂ ਹੈਗਾ। ਤੁਸੀਂ ਹੋਰ ਵੀ ਭਰਾਵਾਂ ਨੇ ਇੱਥੇ ਬੰਨ੍ਹ ਦੇ ਉੱਤੇ ਬੜਿਆਂ ਦੇ ਇੰਟਰਵਿਊ ਲੈਤੀ ਹੋਊ, ਗੱਲਬਾਤ ਕਰੀ ਹੋਊਗੀ, ਕਾਪੀਆਂ ਲੱਗੀਆਂ ਹੋਈਆਂ ਵੀ ਕਿਹਦੇ ਕੋਲ ਕਿੰਨਾ ਰਾਸ਼ਨ ਆ ਰਿਹਾ, ਡੈਂਪ ਬਣ ਰਹੇ ਉੱਥੇ ਲਾਹੋ, ਅਸੀਂ ਆਪੇ ਦੇਵਾਂਗੇ। ਲੋਕਾਂ ਦਾ ਸਮਾਨ ਅਸੀਂ ਵੰਡਾਂਗੇ। ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਪਿਛਲੇ ਹਲਕੇ 'ਚ ਅਸੀਂ ਇੱਕ ਥਾਂ ਕੰਮ ਕਰ ਰਹੇ ਸੀ, ਐਸ ਡੀ ਐਮ ਦਾ ਸਾਨੂੰ ਫੋਨ ਆਇਆ ਬੰਦਿਆਂ ਨੂੰ, ਕਹਿੰਦੇ ਵੀ ਆਹ ਥਾਂ ਪੰਦਰਾਂ ਸੌ ਬੋਤਲ ਪਾਣੀ ਦੀ ਭੇਜਣੀ ਆ, ਭੇਜੋ ਯਾਰ। ਇਦੋਂ ਉੱਤੇ ਕੀ ਆ ਯਾਰ, ਪੱਲੇ ਡੱਕਾ ਨਹੀਂ। ਮੁਲਾਜ਼ਮ ਸਹੀ ਨੇ, ਮੁਲਾਜ਼ਮ ਸਾਰੇ ਸਹੀ ਨੇ, ਉਤਲੇ ਕਰਪਟ ਨੇ ਜਿਹੜੇ ਇਹਨਾਂ ਦੇ ਉੱਤੇ ਆਪਾਂ ਚੁਣ ਕੇ ਬਿਠਾਏ। ਮੁਲਾਜ਼ਮਾਂ ਦੀ ਕੋਈ ਗਲਤੀ ਨਹੀਂ, ਮੁਲਾਜ਼ਮਾਂ ਤਾਂ ਵਿਚਾਰਿਆਂ ਨੇ ਡਿਊਟੀ ਕਰਨੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Riyasat News ਤੇ ਮੈਂ ਪਰਵਿੰਦਰ ਸਿੰਘ। ਫਾਜ਼ਿਲਕਾ ਏਰੀਆ ਦੇ ਵਿੱਚ ਖੜੇ ਹਾਂ। ਪਾਣੀ ਦਾ ਵਹਾਅ ਤੁਸੀਂ ਜਿਹੜਾ ਦੇਖਿਆ, ਅੱਧਾ ਪੰਜਾਬ ਹੈ ਜਿਹੜਾ ਪਾਣੀ ਦੇ ਵਿੱਚ ਡੁੱਬਿਆ ਹੋਇਆ। ਇੱਥੇ ਬਾਈ ਜੀ ਹੁਣੀ ਸੇਵਾ ਕਰਨ ਆਏ ਹੋਏ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਇਹਨਾਂ ਨੇ ਪੂਰੇ ਹਾਲਾਤ ਨੇ ਜਿਹੜੇ ਉਹ ਦੇਖੇ ਨੇ। ਬਾਈ ਜੀ, ਨਾਮ ਦੱਸਿਓ ਪਹਿਲਾਂ, ਕੀ ਹੈ ਤੁਹਾਡਾ?
ਬਾਈ ਜੀ ਮੇਰਾ ਨਾਮ Billa Sidhu Ghuman ਜੀ।
ਵੀਰੇ, ਤੁਸੀਂ ਇਹ ਏਰੀਆ ਦੇ ਵਿੱਚ ਆਏ ਹੋ, ਪਾਣੀ ਦੀ ਮਾਰ ਦੇ ਹੇਠ ਕਾਫੀ ਏਰੀਆ ਆਇਆ ਹੋਇਆ, ਲੋਕ ਨੇ ਜਿਹੜੇ ਉਹ ਡੁੱਬੇ ਹੋਏ ਨੇ, ਕਿਵੇਂ ਦੇ ਹਾਲਾਤ ਬਣੇ ਹੋਏ ਨੇ?
ਹਾਲਾਤ ਜੀ ਬਹੁਤ ਮਾੜੇ ਆ। ਤਕਰੀਬਨ ਸਾਡੀ ਇੱਥੇ ਆਇਆਂ ਨੂੰ ਸਾਨੂੰ ਤਿੰਨ ਦਿਨ ਹੋ ਗਏ ਤੇ ਪਾਣੀ ਦੀ ਰਫ਼ਤਾਰ ਘਟੀ ਨਹੀਂ ਹੈ, ਉਦੋਂ ਦੀ ਉਦੋਂ ਹੀ ਹੈ। ਉੱਥੇ ਇੱਕ ਬੁਰਜੀ ਆ, ਉਹ ਮਾਰਨਿੰਗ ਆ ਕੇ ਪਹਿਲਾਂ ਉਹ ਵੇਖਦੇ ਹੋ, ਉੱਥੇ ਹੀ ਹੈ, ਨਾ ਪਾਣੀ ਘਟਿਆ ਨਾ ਵਧਿਆ। ਪਰ ਅੱਜ ਜਿਹੜੇ ਘਰਾਂ 'ਚ ਗਏ ਆ, ਉਹ ਕਹਿ ਰਹੇ ਵੀ ਤਿੰਨ ਕੁ ਉਂਗਲਾਂ ਪਾਣੀ ਵਧਿਆ ਗਾ, ਕਿਉਂਕਿ ਉਹਨਾਂ ਦੇ ਐਸਟੀਮੇਟ ਆ, ਉਹਨਾਂ ਨੇ ਕਿਸੇ ਨੇ ਡੱਕੇ ਲਾ ਛੱਡਿਆ, ਕਿਸੇ ਨੇ ਇੱਟਾਂ ਧਰ ਰੱਖੀਆਂ। ਉਹ ਕਹਿ ਰਹੇ ਵੀ ਪਾਣੀ ਤੇਜ਼ ਵੀ ਹੋਇਆ ਤੇ ਤਿੰਨ ਕੁ ਇੰਚ ਪਾਣੀ ਜ਼ਿਆਦਾ ਵਧਿਆ ਗਾ। ਤੇ ਹਾਲਾਤ ਬਹੁਤ ਮਾੜੇ ਆ ਭਰਾ ਮੇਰੇ, ਵੀ ਜਿੰਨਾ ਵੀ ਕਹਿ ਦਈਏ ਹਾਲਾਤ ਉਨੇ ਕੁ ਮਾੜੇ ਆ, ਹਨਾ। ਘਰਾਂ 'ਚ ਲੋਕਾਂ ਦੇ ਪਾਣੀ ਵੜਿਆ ਹੋਇਆ, ਫਸਲਾਂ ਤਬਾਹ ਹੋ ਗਈਆਂ, ਹਨਾ, ਤੇ ਘਰ ਵੀ ਡਿੱਗਣ ਵਾਲੇ ਹੋਏ ਪਏ। ਜਿਨ੍ਹਾਂ ਦੇ ਘਰਾਂ ਦੇ ਵਿੱਚ ਅਸੀਂ ਗਏ ਆ, ਵਿੱਚ ਘਰਾਂ ਦੇ ਵਿੱਚ ਘੱਟੋ ਘੱਟ ਅੱਠ ਅੱਠ ਨੌ ਨੌ ਫੁੱਟ ਪਾਣੀ ਵੀ ਹੈ, ਛੱਤਾਂ ਦੇ ਨਾਲ ਪਾਣੀ ਲੱਗਣ ਤੇ ਹੋਇਆ ਪਿਆ ਗਾ, ਲੋਕਾਂ ਦਾ ਸਮਾਨ ਉੱਪਰ ਧਰਿਆ ਹੋਇਆ।
ਪ੍ਰਸ਼ਾਸਨ ਕਹਿੰਦਾ ਅਸੀਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਲੋਕ ਜਿਹੜੇ ਆਪਣੇ ਘਰਾਂ ਦੇ ਵਿੱਚ ਫਸੇ ਹੋਏ ਨੇ ਉਹਨਾਂ ਦਾ ਰੈਸਕਿਊ ਕਰ ਰਹੇ ਹਾਂ। ਪਰ ਕੁਝ ਲੋਕਾਂ ਦੇ ਨਾਲ ਸਾਡੀ ਟੀਮ ਵੱਲੋਂ ਗੱਲਬਾਤ ਕੀਤੀ ਗਈ, ਉਹ ਕਹਿੰਦੇ ਵੀ ਪ੍ਰਸ਼ਾਸਨ ਨੇ ਕੋਈ ਖਾਸ ਪ੍ਰਬੰਧ ਨਹੀਂ ਕੀਤੇ ਹੋਏ, ਸਾਡੇ ਲੋਕ ਜਿਹੜੇ ਨੇ ਹਲੇ ਵੀ ਘਰਾਂ ਦੇ ਵਿੱਚ ਕੱਚੀਆਂ ਜਿਹੜੀਆਂ ਛੱਤਾਂ ਨੇ ਉਹਨਾਂ ਦੇ ਉੱਤੇ ਤਰਪਾਲਾਂ ਪਾ ਕੇ ਬੈਠੇ।
ਬਾਈ ਜੀ, ਛੱਬੀ ਤਰੀਕ ਤੋਂ ਹੜ੍ਹਾਂ ਦੇ ਵਿੱਚ ਆਏ ਆ ਨਾ, ਪਠਾਨਕੋਟ ਤੋਂ ਲਾ ਕੇ ਇੱਥੋਂ ਤੱਕ ਆ ਗਏ ਨਾ। ਸਰਕਾਰ ਇੱਕ ਗੱਲ ਦੱਸਦੀ ਵੀ ਇਹਨਾਂ ਕੋਲ ਕਿਹੜੀ ਵੋਟ ਸਰਕਾਰ ਕੋਲੇ ਆਪਦੀ ਹੈ। ਐਨ ਡੀ ਆਰ ਐਫ ਦੀ ਗੱਲ ਕਰੀਏ ਉਹ ਇੰਡੀਆ ਦੀ ਹੈ ਨਾ, ਸੈਂਟਰ ਦੀ ਹੈ ਨਾ, ਬੀ ਐਸ ਐਫ ਦੀ ਗੱਲ ਕਰੀਏ, ਆਰਮੀ ਦੀ ਗੱਲ ਕਰੀਏ, ਪੰਜਾਬ ਸਰਕਾਰ ਕੋਲੇ ਇੱਕ ਪੰਜਾਬ ਸਰਕਾਰ ਹੱਥ ਧਰ ਕੇ ਦਿਖਾ ਦੇ ਵੀ ਸਾਡੀ ਆਹ ਕਿਸ਼ਤੀ ਆ। ਹਿਸਾਬ ਲਾ ਲਓ ਵੀ ਤਿੰਨ ਚਾਰ ਦਰਿਆ ਪੰਜਾਬ ਨੂੰ ਘੇਰਦੇ ਆ, ਇੱਕ ਇੱਕ ਕਿਸ਼ਤੀ ਹੱਥ ਧਰ ਕੇ ਕਹਿ ਦੇ ਸਰਦਾਰ Bhagwant Mann ਸਾਹਿਬ ਵੀ ਆਹ ਕਿਸ਼ਤੀ ਸਾਡੀ ਸਾਡੇ ਹਲਕੇ ਦੀ ਆ, ਸਾਡੇ ਪੰਜਾਬ ਦੀ, ਇੱਕ ਵੀ ਕਿਸ਼ਤੀ ਹੋਵੇ। ਜਾਂ ਸੰਸਥਾ ਕੰਮ ਕਰ ਰਹੀਆਂ ਨੇ ਜਾਂ ਆਰਮੀ ਕੰਮ ਕਰ ਰਹੀ ਹੈ ਇੰਡੀਆ।
Bhagwant Mann ਤਾਂ ਕਹਿੰਦਾ ਵੀ ਮੈਂ ਜਿਹੜੇ ਹੜ੍ਹ ਪੀੜਤ ਇਲਾਕੇ ਨੇ ਉਹਨਾਂ ਵਾਸਤੇ ਆਪਣਾ ਹੈਲੀਕਾਪਟਰ ਦੇ ਆਇਆ ਵੀ ਲੋਕਾਂ ਨੂੰ ਕੱਢੋ ਤੁਸੀਂ ਇੱਥੇ ਰੈਸਕਿਊ।
ਹਾਂ, ਜਿੱਦੇ ਹੈਲੀਕਾਪਟਰ ਤੋਂ ਸਮਾਨ ਸਿੱਟਿਆ ਉਸ ਟਾਈਮ ਮੇਰੇ ਸਾਹਮਣੇ ਸਿੱਟਿਆ, ਮੈਂ ਉੱਥੇ ਸੀ ਪਿੰਡ ਬਾਹਮਣੀ ਵਾਲੇ, ਇਹਨਾਂ ਨੇ ਚੰਡੀਗੜ੍ਹ ਦੇ ਪਿੰਡ ਦੇ ਉੱਤੇ ਸਮਾਨ ਸਿੱਟਿਆ ਸੀਗਾ। ਉੱਥੇ ਲੋਕਾਂ ਦਾ ਨੁਕਸਾਨ ਹੀ ਕਰਿਆ ਇਹਨਾਂ ਨੇ, ਕਿਉਂਕਿ ਇੰਨੀ ਉੱਪਰੋਂ ਜੇ ਆਪਾਂ ਸਿੱਟਾਂਗੇ ਨਾ ਤੇ ਉਹ ਸਮਾਨ ਪਾਟੂਗੀ। ਬਾਕੀ ਇੱਕ ਉਹ ਵੀਡੀਓ ਵੀ ਵਾਇਰਲ ਹੋਈ ਪਈ ਜਿੱਥੇ ਹੈਲੀਕਾਪਟਰ ਲੈ ਕੇ ਕਿਸੇ ਲੋਕਾਂ ਨੇ ਗਾਲਾਂ ਵੀ ਕੱਢੀਆਂ, ਇਹਨੂੰ ਪਰੇ ਲੈ ਜਾ, ਕਿਉਂਕਿ ਜਿਹੜੇ ਛੱਤਾਂ ਦੇ ਉੱਤੇ ਬੈਠੇ ਤਰਪਾਲਾਂ ਤੇ ਵੀ ਉਹਨਾਂ ਨੇ ਤਰਪਾਲਾਂ ਵੀ ਟੱਕਰਤੀਆਂ ਇਹਨਾਂ ਨੇ। ਜੇ ਆਪਾਂ ਕਹਿੰਦੇ ਆ ਨਾ Bhagwant Mann ਸਾਹਿਬ ਨੂੰ ਇੰਨਾ ਹਮਦਰਦੀ ਆ ਨਾ, ਮੈਂ ਕਰ ਦੂੰ ਬਾਹ ਕਰ ਦੂੰ, ਹੁਣ ਮੋਦੀ ਦੇ ਪੈਰੀ ਜਾ ਕੇ ਕੋਈ ਡਿੱਗਿਆ, ਇਹਨਾਂ ਦਾ ਐਮ ਐਲ ਏ ਇਹਨਾਂ ਦੇ ਖਿਲਾਫ ਬੋਲਿਆ ਨਾ, ਉਹ ਤੋਂ ਗਨਮੈਨ ਵੀ ਖੋਲੇ। ਹੁਣ ਸਾਡੇ ਵਰਗੇ ਬੰਦੇ ਬੋਲਣਗੇ, ਇਹਨੇ ਸਾਡੇ ਤੇ ਛਿੱਤਰ ਵੀ ਮਾਰ ਸਕਦੇ ਆ। ਇਹਨਾਂ ਪੱਲੇ ਡੱਕਾ ਨਹੀਂ, ਕੱਲੀਆਂ ਗੱਲਾਂ ਆਈਆਂ, ਗੱਲਾਂ ਦਾ ਕੜਾਹ ਬਣਾਉਂਦੇ ਆ। ਇਹ ਦਿੱਲੀ ਵਾਲੇ ਇਹਨਾਂ ਤੇ ਰਾਜ ਕਰਦੇ ਆ, ਚੱਪਲ ਚੱਟ ਲੋਕ ਨੇ ਇਹ। ਪੰਜਾਬ ਦੇ ਇਹਨਾਂ ਨੂੰ ਕੋਈ ਸੰਸਾ ਨਹੀਂ, ਆਪਦੇ ਢਿੱਡਾਂ ਦਾ ਸੰਸਾ ਹੈਗਾ।
ਉਹ ਤਾਂ ਕਹਿੰਦੇ ਵੀ ਮੈਂ ਪੰਜਾਬ ਦਾ ਪੁੱਤ ਹਾਂ, ਪੰਜਾਬ ਦੇ ਲੋਕ ਨੇ, ਮੈਂ ਕਿਸਾਨਾਂ ਦਾ ਪੁੱਤ ਹਾਂ, ਵੀ ਮੈਂ ਆਪਣੇ ਪਰਿਵਾਰ ਦੇ ਵਿੱਚ ਜੇ ਕੋਈ ਮੈਨੂੰ ਬਾਂਹ ਫੜ ਕੇ ਰੋਕੇ ਨਾ ਵੀ ਹਾਂ ਵੀ ਭਗਵੰਤ ਸਿੰਘ ਕਿੱਧਰ ਚੱਲਿਆ ਤੂੰ, ਸਾਨੂੰ ਦੱਸ ਕੇ ਜਾ।
ਓਏ ਭਰਾ ਮੇਰਿਆ, ਸੱਤਰ ਸੱਤਰ ਗੱਡੀਆਂ 'ਚ ਘੁੰਮਦਾ ਯਾਰ, ਹਜੇ ਕਹਿੰਦੇ ਆਪਾਂ ਇਹ ਪੰਜਾਬ ਦਾ ਪੁੱਤ ਆ ਯਾਰ। ਪੰਜਾਬ ਦੇ ਪੁੱਤ ਤਾਂ ਉਹ ਹੁੰਦੇ ਜਿਹੜੇ ਅਣਧੜਕ ਹੋ ਕੇ ਤੁਰੇ ਫਿਰਦੇ ਆ, ਠੀਕ ਹੈ ਨਾ।
ਹਾਂ, ਇਹ ਤਾਂ ਬਈ।
ਕਿਹੜਾ ਪੰਜਾਬ ਦਾ ਪੁੱਤ ਆ, ਕੀ ਕਰਤਾ ਪੰਜਾਬ ਲਈ ਸਾਢੇ ਤਿੰਨ ਸਾਲਾਂ 'ਚ ਨੇ? ਆਪਦੇ ਐਮ ਐਲ ਏ ਦੇ ਬਗਾਵਤ ਕਰੀ ਜਾਂਦੇ ਆ। ਆਪਾਂ ਪਹਿਲਾਂ ਕਹਿੰਦੇ ਕਾਂਗਰਸੀ ਅਕਾਲੀ ਆਸੇ ਬਗਾਵਤ ਕਰਦੇ ਆ, ਹੌਲੀ ਹੌਲੀ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੋਰ ਵੀ ਬਗਾਵਤ ਕਰਨਗੇ। ਪਤਾ ਵੀ ਆ ਡੇਢ ਸਾਲ ਨੂੰ ਵੋਟਾਂ ਪੈਣੀਆਂ, ਡੰਡਾ ਚੜ੍ਹਨਾਗਾ।
ਠੀਕ ਹੈ ਨਾ? ਪੰਜਾਬ ਸਰਕਾਰ ਡੱਕਾ ਨਹੀਂ ਕਰ ਰਹੀ। ਹਜੇ ਇਹ ਕਹਿ ਰਹੇ ਆ ਵੀ ਜਿਹੜਾ ਸੁੱਕਾ ਰਾਸ਼ਨ ਆ ਰਿਹਾ ਸਾਡੇ ਕੋਲੇ ਜਮ੍ਹਾਂ ਕਰਾਓ, ਅਸੀਂ ਆਪ ਵੰਡਾਂਗੇ। ਉਦੋਂ ਉੱਤੇ ਕੁਝ ਨਹੀਂ ਹੈਗਾ। ਤੁਸੀਂ ਹੋਰ ਵੀ ਭਰਾਵਾਂ ਨੇ ਇੱਥੇ ਬੰਨ੍ਹ ਦੇ ਉੱਤੇ ਬੜਿਆਂ ਦੇ ਇੰਟਰਵਿਊ ਲੈਤੀ ਹੋਊ, ਗੱਲਬਾਤ ਕਰੀ ਹੋਊਗੀ, ਕਾਪੀਆਂ ਲੱਗੀਆਂ ਹੋਈਆਂ ਵੀ ਕਿਹਦੇ ਕੋਲ ਕਿੰਨਾ ਰਾਸ਼ਨ ਆ ਰਿਹਾ, ਡੈਂਪ ਬਣ ਰਹੇ, ਉੱਥੇ ਲਾਹੋ, ਅਸੀਂ ਆਪੇ ਦੇਵਾਂਗੇ। ਲੋਕਾਂ ਦਾ ਸਮਾਨ ਅਸੀਂ ਵੰਡਾਂਗੇ। ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਪਿਛਲੇ ਹਲਕੇ 'ਚ ਅਸੀਂ ਇੱਕ ਥਾਂ ਕੰਮ ਕਰ ਰਹੇ ਸੀ, ਐਸ ਡੀ ਐਮ ਦਾ ਸਾਨੂੰ ਫੋਨ ਆਇਆ ਬੰਦਿਆਂ ਨੂੰ, ਕਹਿੰਦੇ ਵੀ ਆਹ ਥਾਂ ਪੰਦਰਾਂ ਸੌ ਬੋਤਲ ਪਾਣੀ ਦੀ ਭੇਜਣੀ ਆ, ਭੇਜੋ। ਯਾਰ ਇਦੋਂ ਉੱਤੇ ਕੀ ਆ ਯਾਰ, ਪੱਲੇ ਡੱਕਾ ਨਹੀਂ। ਮੁਲਾਜ਼ਮ ਸਹੀ ਨੇ, ਮੁਲਾਜ਼ਮ ਸਾਰੇ ਸਹੀ ਨੇ, ਉਤਲੇ ਕਰਪਟ ਨੇ ਜਿਹੜੇ ਇਹਨਾਂ ਦੇ ਉੱਤੇ ਆਪਾਂ ਚੁਣ ਕੇ ਬਿਠਾਏ ਆ। ਮੁਲਾਜ਼ਮਾਂ ਦੀ ਕੋਈ ਗਲਤੀ ਨਹੀਂ, ਮੁਲਾਜ਼ਮਾਂ ਨੇ ਤਾਂ ਵਿਚਾਰਿਆਂ ਨੇ ਡਿਊਟੀ ਕਰਨੀ ਹੈ।
ਉਹ ਕਹਿੰਦੇ ਵੀ ਜਿਵੇਂ ਤੁਸੀਂ ਹੁਣ ਪ੍ਰਸ਼ਾਸਨ ਦੀ ਗੱਲ ਕੀਤੀ ਹੈ, ਪ੍ਰਸ਼ਾਸਨ ਕਹਿ ਰਿਹਾ ਵੀ ਹਨਾ, ਜਿਵੇਂ ਪਾਣੀ ਦੀ ਗੱਲ ਕੀਤੀ ਤੁਸੀਂ ਵੀ ਸਾਨੂੰ ਪੰਦਰਾਂ ਸੌ ਬੋਤਲ ਦੀ ਲੋੜ ਆ, ਸਾਨੂੰ ਦੇ ਕੇ ਜਾਓ। ਪ੍ਰਸ਼ਾਸਨ ਕਹਿੰਦਾ ਵੀ ਜਿਹੜੀ ਲੋਕਾਂ ਦੇ ਕੋਲ ਲੋਕ ਆ ਕੇ ਆਪ ਸੇਵਾ ਕਰ ਰਹੇ ਨੇ ਨਾ, ਉਹ ਸਮਾਨ ਉਹਨਾਂ ਤੱਕ ਪਹੁੰਚ ਨਹੀਂ ਰਿਹਾ, ਵੀ ਤਾਂ ਅਸੀਂ ਲੋਕਾਂ ਨੂੰ ਕਹਿ ਰਹੇ ਹਾਂ ਵੀ ਸਾਡੇ ਕੋਲ ਆਓ, ਸਾਡੇ ਜਿਹੜੇ ਸਟੋਰ ਬਣਾਏ ਹੋਏ ਨੇ ਉੱਥੇ ਜਮ੍ਹਾਂ ਕਰਾਓ, ਜਦੋਂ ਲੋਕਾਂ ਨੂੰ ਲੋੜ ਪਊਗੀ ਅਸੀਂ ਉਹਨਾਂ ਤੱਕ ਪਹੁੰਚਾਵਾਂਗੇ।
ਤੇ ਸਰਕਾਰ ਸਰਕਾਰ ਭਜਾਊਗਾ ਤੇ ਸਰਕਾਰ ਕੋਲ ਹੈਗੀ ਹੈ। ਵੀਰ ਇੱਕ ਮਿੰਟ, ਇੱਕ ਮਿੰਟ, ਤੇਰੀ ਵੀ ਇੰਟਰਵਿਊ ਲੈ ਲੈਣੀ, ਖੜ ਜਾ, ਗੱਲ ਪੂਰੀ ਹੋ ਲੈਣ ਦੇ, ਵਿੱਚ ਨਹੀਂ ਬੋਲਦੇ ਸਿਆਣੇ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਸਰਕਾਰ ਭਜਾਊਗੀ ਤੇ ਐਨਡੀਆਰਐਫ ਨੂੰ ਭਜਾਊ? ਐਨਡੀਆਰਐਫ ਅੱਜ ਤੋਂ ਇੱਥੇ ਸਮਾਨ ਲੈ ਕੇ ਤੁਰਨ ਲੱਗੇ, ਪਰ ਐਨਡੀਆਰਐਫ ਵੀ ਲੈ ਆ ਰਹੀ ਸੀਗੀ, ਠੀਕ ਆ, ਉਹ ਵੀ ਲੋਕਾਂ ਦਾ ਰੋਸ ਕਰਿਆ ਫੇਰ ਲੈ ਕੇ ਜਾ ਰਹੀ ਹੈ ਨਾ। ਹੁਣ ਵੀਰ ਮੇਰੇ ਭਾਵੇਂ ਸਰਕਾਰ ਵੰਡਦੇ ਆ ਨਾ, ਕੋਈ ਵੰਡਦੇ ਲੋਕਾਂ ਦਾ ਸਮਾਨ, ਕੋਈ ਵੰਡ ਕੇ ਮੋਹਰ ਕੋਈ ਲਵਾ ਰਿਹਾ ਨਾ, ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ। ਬਾਕੀ ਲੋਕ ਵੀ ਐਡੇ ਕਮਲੇ ਨਹੀਂ ਹੈਗੇ। ਅੱਜ ਆਏ ਸੀਗੇ, ਉਹ ਕਹਿੰਦੇ ਵੀ ਅਸੀਂ ਇਕੱਲੇ ਲੈ ਕੇ ਜਾਵਾਂਗੇ, ਕਹਿੰਦੇ ਨਾ ਸਾਡਾ ਸਮਾਨ ਪੁੱਠਾ ਧਰੋ, ਅਸੀਂ ਚੱਲੇ ਹਾਂ। ਠੀਕ ਹੈ ਨਾ? ਆਹੀ ਗੱਲਾਂ ਮੇਰੇ ਭਰਾ, ਬਾਕੀ ਸਾਰੇ ਸਿਆਣੇ ਆ ਹਨਾ, ਜੇ ਆਪਣੇ ਕਹੇ ਤੋਂ ਕੋਈ ਚੰਗਾ ਨਹੀਂ ਹੁੰਦਾ, ਕੋਈ ਮਾੜਾ ਨਹੀਂ ਹੁੰਦਾ। ਮਾੜੇ ਦਾ ਹੀ ਪਤਾ ਲੱਗ ਜਾਂਦਾ ਲੋਕਾਂ ਨੂੰ ਤੇ ਚੰਗੇ ਦਾ ਹੀ ਪਤਾ ਲੱਗ ਜਾਂਦਾ।